ਉੱਤਰਾਖੰਡ ਦੇ ਵਿੱਚ ਦੋ ਧਾਰਮਿਕ ਸਥਾਨ ਪੈਂਦੇ ਨੇ, ਇੱਕ ਹੈ ਹੇਮਕੁੰਟ ਸਾਹਿਬ ਤੇ ਦੂਜਾ ਹੈ ਕੇਦਾਰਨਾਥ ਧਾਮ। ਇਹਨਾਂ ਦੋਹਾਂ ਸਥਾਨਾਂ ਦੇ ਲਈ ਕੇਂਦਰੀ ਕੈਬਨਿਟ ਨੇ ਇੱਕ ਅਹਿਮ ਫੈਸਲਾ ਲਿਆ ਹੈ। ਫੈਸਲਾ ਇਹ ਹੈ ਕਿ ਇਹਨਾਂ ਦੋਹਾਂ ਥਾਵਾਂ ਤੇ ਜਾਣ ਦੇ ਲਈ ਹੁਣ ਪੈਦਲ ਜਾਂ ਸੜਕੀ ਮਾਰਗ ਜਾਂ ਪਹਾੜੀ ਮਾਰਗ ਅਖਤਿਆਰ ਕਰਨ ਦੀ ਲੋੜ ਨਹੀਂ ਹੈ। ਹੁਣ ਤੁਸੀਂ ਇੱਥੇ ਰੋਪਵੇ ਰਾਹੀਂ ਜਾ ਸਕਦੇ ਹੋ, ਪਰ ਇਸ ਦੇ ਲਈ ਕੁਝ ਸਮਾਂ ਇੰਤਜ਼ਾਰ ਕਰਨਾ ਪਏਗਾ। ਪਰ ਜਦੋਂ ਇਹ ਰੋਪਵੇ ਸ਼ੁਰੂ ਹੋ ਜਾਏਗਾ, ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੂੰ ਇਹ ਜੋ ਯਾਤਰਾ ਹੈ ਉਹ ਸੁਖਾਲੀ ਹੋ ਜਾਏਗੀ ਉਹਨਾਂ ਦੇ ਲਈ, ਖਾਸ ਕਰ ਉਹਨਾਂ ਲੋਕਾਂ ਦੇ ਲਈ ਜੋ ਲੰਬੀ ਦੂਰੀ ਤੈਅ ਕਰਨ ਦੇ ਵਿੱਚ ਅਸਮਰੱਥ ਨੇ, ਖਾਸ ਕਰ ਉਹਨਾਂ ਬਜ਼ੁਰਗਾਂ ਦੇ ਲਈ ਜੋ ਇਹਨਾਂ ਧਾਰਮਿਕ ਅਸਥਾਨਾਂ ਤੇ ਜਾਣ ਦੇ ਵਿੱਚ ਅਸਮਰੱਥ ਹੁੰਦੇ ਨੇ। ਤਾਂ ਤੁਹਾਨੂੰ ਦੱਸੀਏ ਕਿ ਕੇਂਦਰੀ ਕੈਬਨਿਟ ਨੇ ਇੱਕ ਬਹੁਤ ਹੀ ਵੱਡਾ ਫੈਸਲਾ ਲਿਆ ਹੈ। ਇਹ ਫੈਸਲਾ ਇਹ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪ੍ਰਧਾਨਗੀ ਦੇ ਵਿੱਚ ਇਹ ਫੈਸਲਾ ਲਿਆ ਗਿਆ, ਜਿੱਥੇ ਇਹ ਫੈਸਲਾ ਕੀਤਾ ਗਿਆ ਹੈ ਕਿ ਹੇਮਕੁੰਟ ਸਾਹਿਬ ਤੇ ਕੇਦਾਰਨਾਥ ਧਾਮ ਦੇ ਲਈ ਰੋਪਵੇ ਪ੍ਰੋਜੈਕਟ ਬਣਾਏ ਜਾਣਗੇ। ਉਹਨਾਂ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਹਜ਼ਾਰਾਂ ਕਰੋੜ ਦੇ ਇਹ ਪ੍ਰੋਜੈਕਟ ਨੇ। ਇੱਕ ਇੱਕ ਕਰਕੇ ਦੋਹਾਂ ਥਾਵਾਂ ਬਾਰੇ ਦੱਸਾਂਗੇ ਕਿ ਇਹ ਸਾਰਾ ਪ੍ਰੋਜੈਕਟ ਹੈ ਕੀ, ਕਿਸ ਤਰ੍ਹਾਂ ਇਹ ਪਹਿਲਾਂ ਯਾਤਰਾ ਹੁੰਦੀ ਸੀ ਤੇ ਹੁਣ ਜਦੋਂ ਇਹ ਪ੍ਰੋਜੈਕਟ ਤਿਆਰ ਹੋ ਜਾਣਗੇ ਤਾਂ ਉਸ ਤੋਂ ਬਾਅਦ ਕਿਵੇਂ ਲੋਕਾਂ ਦੀ ਇਹ ਯਾਤਰਾ ਸੁਖਾਲੀ ਹੋ ਜਾਏਗੀ, ਤੇ ਇਸ ਤੋਂ ਵੀ ਅਹਿਮ ਗੱਲ ਕਿ ਕਿੰਨਾ ਸਮਾਂ ਲੱਗਣ ਜਾ ਰਿਹਾ ਹੈ ਇਸ ਪ੍ਰੋਜੈਕਟ ਦੇ ਵਿੱਚ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਹੇਮਕੁੰਟ ਸਾਹਿਬ ਦੇ ਰੋਪਵੇ ਪ੍ਰੋਜੈਕਟ ਦੀ। ਤਾਂ ਹੇਮਕੁੰਟ ਸਾਹਿਬ ਦੇ ਰੋਪਵੇ ਪ੍ਰੋਜੈਕਟ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਬਹੁਤ ਸਾਰੇ ਪੜਾਅ ਨੇ, ਬਹੁਤ ਸਾਰੇ ਅਜਿਹੇ ਪੁਆਇੰਟ ਨੇ ਜੋ ਤੁਹਾਨੂੰ ਜਾਣਨਾ ਜ਼ਰੂਰੀ ਹੈ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਗੋਬਿੰਦ ਘਾਟ ਤੋਂ ਹੇਮਕੁੰਟ ਸਾਹਿਬ ਤੱਕ ਜੋ ਰੋਪਵੇ ਪ੍ਰੋਜੈਕਟ ਹੈ ਉਸ ਦੀ ਦੂਰੀ ਹੋਏਗੀ 12.5 ਕਿਲੋਮੀਟਰ। ਫਿਲਹਾਲ ਸ਼ਰਧਾਲੂ ਹੇਮਕੁੰਟ ਸਾਹਿਬ ਤੱਕ ਪਹੁੰਚਣ ਲਈ ਪੈਦਲ ਜਾਂ ਖੱਚਰ ਰਾਹੀਂ 20 ਕਿਲੋਮੀਟਰ ਤੋਂ ਵੱਧ ਦਾ ਸਫ਼ਰ ਤੈਅ ਕਰਦੇ ਨੇ। ਉੱਤਰਾਖੰਡ ਦੇ ਚਮੋਲੀ ਜ਼ਿਲ੍ਹੇ ਵਿੱਚ ਹੇਮਕੁੰਟ ਸਾਹਿਬ ਦੀ ਉਚਾਈ ਹੈ 15,000 ਫੁੱਟ। ਰੋਪਵੇ ਰਾਹੀਂ ਹੇਮਕੁੰਟ ਸਾਹਿਬ ਦੇ ਰਸਤੇ ਵਿੱਚ ਪੈਂਦੀ ਫੁੱਲਾਂ ਦੀ ਘਾਟੀ ਦਾ ਵੀ ਨਜ਼ਾਰਾ ਦੇਖਿਆ ਜਾ ਸਕੇਗਾ। ਇਹ ਬੇਹੱਦ ਅਹਿਮ ਗੱਲ ਇਹ ਹੈ ਕਿਉਂਕਿ ਜੋ ਲੋਕ ਸੜਕਾਂ ਜਾਂ ਪਹਾੜੀ ਰਸਤਿਆਂ ਦੀ ਵਰਤੋਂ ਕਰਦੇ ਸੀ, ਉਹਨਾਂ ਨੂੰ ਇਹ ਘਾਟੀ ਨਹੀਂ ਦਿਖਦੀ ਸੀ, ਪਰ ਰੋਪਵੇ ਪ੍ਰੋਜੈਕਟ ਰਾਹੀਂ ਉਸ ਟਰਾਲੀ ਦੇ ਵਿੱਚੋਂ ਬੈਠ ਕੇ ਤੁਸੀਂ ਫੁੱਲਾਂ ਦੀ ਘਾਟੀ ਦੇ ਉੱਪਰੋਂ ਵੀ ਲੰਘੋਗੇ ਜਦੋਂ ਇਹ ਪ੍ਰੋਜੈਕਟ ਪੂਰਾ ਹੋ ਜਾਏਗਾ। ਇਸ ਤੋਂ ਬਾਅਦ ਗੱਲ ਕਰੀਏ ਕਿ ਹੇਮਕੁੰਟ ਸਾਹਿਬ ਦਾ ਜੋ ਰੋਪਵੇ ਹੈ, ਰੋਪਵੇ ਪ੍ਰੋਜੈਕਟ ਹੈ, ਉਸ ਨੂੰ ਪੂਰਾ ਕਰਨ ਦੇ ਵਿੱਚ ਖਰਚਾ ਕਿੰਨਾ ਲੱਗੇਗਾ। ਤਾਂ ਖਰਚੇ ਦੀ ਗੱਲ ਕਰੀਏ ਤਾਂ 2730 ਕਰੋੜ ਰੁਪਏ ਖਰਚ ਹੋਣ ਦਾ ਅੰਦਾਜ਼ਾ ਲਗਾਇਆ ਗਿਆ ਹੈ ਇਸ ਪ੍ਰੋਜੈਕਟ ਦੇ ਲਈ। ਇਸ ਰੋਪਵੇ ਪ੍ਰੋਜੈਕਟ ਨੂੰ ਹੁਣ ਪੂਰਾ ਹੋਣ ਦੇ ਵਿੱਚ ਸਮਾਂ ਕਿੰਨਾ ਲੱਗੇਗਾ, ਕਿਉਂਕਿ ਇਹ ਵੱਡਾ ਪ੍ਰੋਜੈਕਟ ਤਾਂ ਇਸ ਨੂੰ ਪੂਰਾ ਹੋਣ ਦੇ ਵਿੱਚ ਸਮਾਂ ਵੀ ਲੱਗੇਗਾ। ਤਾਂ ਜੋ ਕੇਂਦਰੀ ਕੈਬਨਿਟ ਨੇ ਇਸ ਦਾ ਅੰਦਾਜ਼ਾ ਲਗਾਇਆ ਹੈ, ਜੋ ਸਾਰੀ ਅਸੈਸਮੈਂਟ ਕੀਤੀ ਗਈ ਹੈ, ਉਸ ਦੇ ਮੁਤਾਬਕ ਇਸ ਪ੍ਰੋਜੈਕਟ ਨੂੰ 4 ਤੋਂ ਲੈ ਕੇ 6 ਸਾਲ ਦੇ ਵਿੱਚ ਪੂਰਾ ਕੀਤਾ ਜਾ ਸਕੇਗਾ, ਜਿਸ ਦੀ ਮਨਜ਼ੂਰੀ ਮਿਲ ਚੁੱਕੀ ਹੈ। ਇਸ ਦੀ ਜੋ ਸਭ ਤੋਂ ਵੱਡਾ ਫਾਇਦਾ ਇਹ ਹੋਏਗਾ ਕਿ ਜੋ ਲੋਕ ਪਹਿਲਾਂ, ਕਿਉਂਕਿ ਰੋਪਵੇ ਪ੍ਰੋਜੈਕਟ ਨਹੀਂ ਹੈ ਫਿਲਹਾਲ, ਜਦੋਂ ਲੋਕ ਇਸ ਦੀ ਯਾਤਰਾ ਕਰਦੇ ਨੇ ਇਸ ਸਥਾਨ ਤੇ ਜਾਣ ਲਈ ਤਾਂ 9 ਤੋਂ 10 ਘੰਟੇ ਦਾ ਸਮਾਂ ਲੱਗਦਾ ਹੈ, ਲੋਕ ਰਾਹ ਦੇ ਵਿੱਚ ਰੁਕ ਰੁਕ ਕੇ ਆਪਣੀ ਯਾਤਰਾ ਪੂਰੀ ਕਰਦੇ ਨੇ। ਪਰ ਜਦੋਂ ਇਹ ਰੋਪਵੇ ਪ੍ਰੋਜੈਕਟ ਸ਼ੁਰੂ ਹੋ ਜਾਏਗਾ ਤਾਂ ਇਹ ਅੱਧੇ ਘੰਟੇ ਤੋਂ ਲੈ ਕੇ 1 ਘੰਟੇ ਦੇ ਵਿਚਾਲੇ ਇਹ ਯਾਤਰਾ ਪੂਰੀ ਹੋ ਜਾਏਗੀ ਇੱਕ ਪਾਸੇ ਦੀ। ਤਾਂ ਇਹ ਸਭ ਤੋਂ ਅਹਿਮ ਗੱਲ ਇਹ ਹੈ ਕਿ ਹੇਮਕੁੰਟ ਸਾਹਿਬ ਦਾ ਨਾਮ ਸੁਣ ਕੇ ਜੋ ਲੋਕ ਪਹਾੜੀ ਇਲਾਕਿਆਂ ਦੇ ਵਿੱਚ ਜਾਂ ਜੋ ਪਹਾੜ ਨੇ ਉੱਥੇ ਜਾਣ ਤੋਂ ਗੁਰੇਜ਼ ਕਰਦੇ ਨੇ ਜਾਂ ਕਿਸੇ ਕਾਰਨ ਕਰਕੇ ਨਹੀਂ ਜਾ ਸਕਦੇ, ਉਹਨਾਂ ਦੇ ਲਈ ਇਹ ਖੁਸ਼ਖਬਰੀ ਹੈ ਕਿ ਜਦੋਂ ਰੋਪਵੇ ਪ੍ਰੋਜੈਕਟ ਪੂਰਾ ਹੋ ਜਾਏਗਾ, ਜਦੋਂ ਇਹ ਨੇਪਰੇ ਚੜ੍ਹ ਜਾਏਗਾ, ਉਸ ਤੋਂ ਬਾਅਦ ਹੇਮਕੁੰਟ ਸਾਹਿਬ ਦੀ ਜੋ ਯਾਤਰਾ ਹੈ ਜਿੰਨੀ ਔਖੀ ਸਮਝੀ ਜਾਂਦੀ ਸੀ ਉਹ ਓਨੀ ਹੀ ਸੌਖੀ ਹੋ ਜਾਏਗੀ। ਹੁਣ ਗੱਲ ਕਰਦੇ ਹਾਂ ਕੇਦਾਰਨਾਥ ਧਾਮ ਦੀ। ਹਿੰਦੂਆਂ ਦਾ ਬਹੁਤ ਹੀ ਪਵਿੱਤਰ ਸਥਾਨ ਹੈ, ਜਿੱਥੇ ਪੂਰੇ ਭਾਰਤ ਤੋਂ ਜਾਂ ਦੁਨੀਆ ਤੋਂ ਹਿੰਦੂ ਭਾਈਚਾਰੇ ਦੇ ਲੋਕ ਜਾਂਦੇ ਨੇ, ਮੱਥਾ ਟੇਕਦੇ ਨੇ। ਇੱਥੇ ਜਾਣ ਲਈ ਵੀ ਬਹੁਤ ਔਖੇ ਰਾਹਾਂ ਦਾ ਲੋਕ ਵਰਤੋਂ ਕਰਦੇ ਨੇ। ਉਹਨਾਂ ਰਾਹਾਂ ਤੋਂ ਹੋ ਕੇ ਲੋਕ ਕੇਦਾਰਨਾਥ ਧਾਮ ਪਹੁੰਚਦੇ ਨੇ। ਇਹ ਵੀ ਉੱਤਰਾਖੰਡ ਦੇ ਵਿੱਚ ਹੀ ਪੈਂਦਾ ਹੈ। ਤਾਂ ਇੱਥੇ ਲਈ ਵੀ ਜੋ ਰੋਪਵੇ ਪ੍ਰੋਜੈਕਟ ਹੈ ਉਸ ਦੀ ਵੀ ਮਨਜ਼ੂਰੀ ਦੇ ਦਿੱਤੀ ਗਈ, ਇਸ ਤੇ ਵੀ ਕੰਮ ਹੁਣ ਸ਼ੁਰੂ ਹੋ ਜਾਏਗਾ। ਤੇ ਇਸ ਦੀ ਗੱਲ ਕਰੀਏ ਤਾਂ ਜੋ ਰੋਪਵੇ ਪ੍ਰੋਜੈਕਟ ਹੋਏਗਾ ਕੇਦਾਰਨਾਥ ਧਾਮ ਜਾਣ ਦੇ ਲਈ, ਉਹ ਹੋਏਗਾ ਸੋਨ ਪ੍ਰਯਾਗ ਤੋਂ ਕੇਦਾਰਨਾਥ ਧਾਮ ਤੱਕ ਜੋ ਰੋਪਵੇ ਜਾਏਗਾ। ਇਸ ਦੀ ਜੋ ਲੰਬਾਈ ਹੋਏਗੀ ਉਹ 13 ਕਿਲੋਮੀਟਰ ਕਰੀਬ ਹੋਏਗੀ, ਯਾਨੀ 13 ਕਿਲੋਮੀਟਰ ਇੱਕ ਪਾਸੇ ਦੀ ਜੋ ਲੰਬਾਈ ਹੋਏਗੀ ਰੋਪਵੇ ਪ੍ਰੋਜੈਕਟ ਦੀ ਹੋਏਗੀ। ਅੱਗੇ ਜੋ ਹੋਏਗਾ ਕਿ ਫਿਲਹਾਲ ਜੋ ਸ਼ਰਧਾਲੂ ਨੇ ਕੇਦਾਰਨਾਥ ਧਾਮ ਪਹੁੰਚਣ ਦੇ ਲਈ ਪੈਦਲ ਜਾਂ ਖੱਚਰ ਰਾਹੀਂ ਇੱਥੇ ਵੀ ਜਾਇਆ ਜਾਂਦਾ ਹੈ। ਇੱਥੇ 21 ਕਿਲੋਮੀਟਰ ਤੋਂ ਵੱਧ ਦੀ ਜੋ ਯਾਤਰਾ ਹੈ ਉਹ ਤੈਅ ਕੀਤੀ ਜਾਂਦੀ ਹੈ ਪਹਾੜੀ ਰਸਤਿਆਂ ਦੇ ਰਾਹੀਂ। ਇਹ ਜੋ ਕੇਦਾਰਨਾਥ ਧਾਮ ਪੈਂਦਾ, ਇਹ ਉੱਤਰਾਖੰਡ ਦੇ ਰੁਦਰ ਪ੍ਰਯਾਗ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ, ਜਿੱਥੋਂ ਇਹ ਜੋ ਉਚਾਈ ਹੈ ਇਸ ਧਾਮ ਦੀ, ਕੇਦਾਰਨਾਥ ਧਾਮ ਦੀ, ਉਹ 12,000 ਫੁੱਟ ਹੈ ਕਰੀਬ। ਤਾਂ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜੋ ਲੋਕ ਇੱਥੋਂ ਕੇਦਾਰਨਾਥ ਧਾਮ ਜਾਂਦੇ ਨੇ ਉਹਨਾਂ ਦੇ ਲਈ ਕਿੰਨਾ ਔਖਾ ਹੁੰਦਾ ਹੋਏਗਾ। ਹੁਣ ਜਦੋਂ ਰੋਪਵੇ ਬਣ ਜਾਏਗਾ ਉਸ ਤੋਂ ਬਾਅਦ ਲੋਕਾਂ ਦੇ ਲਈ ਇਹ ਯਾਤਰਾ ਸੁਖਾਲੀ ਹੋ ਜਾਏਗੀ। ਅੱਗੇ ਦੀ ਗੱਲ ਕਰੀਏ ਤਾਂ ਕੇਦਾਰਨਾਥ ਰੋਪਵੇ ਪ੍ਰੋਜੈਕਟ ਦੇ ਲਈ ਖਰਚਾ ਕਿੰਨਾ ਹੋਣ ਵਾਲਾ ਹੈ? ਇਸ ਦੇ ਲਈ 4081 ਕਰੋੜ ਰੁਪਏ ਦੇ ਖਰਚੇ ਦਾ ਅੰਦਾਜ਼ਾ ਲਗਾਇਆ ਗਿਆ, ਜਿਸ ਤੋਂ ਬਾਅਦ ਇਹ ਰੋਪਵੇ ਪ੍ਰੋਜੈਕਟ ਬਣ ਕੇ ਤਿਆਰ ਹੋਏਗਾ। ਤੇ ਇਸ ਨੂੰ ਵੀ ਪੂਰਾ ਹੋਣ ਦੇ ਵਿੱਚ, ਜਿਵੇਂ ਹੇਮਕੁੰਟ ਸਾਹਿਬ ਦਾ ਪ੍ਰੋਜੈਕਟ ਹੈ ਤੇ ਕੇਦਾਰਨਾਥ ਧਾਮ ਦਾ ਰੋਪਵੇ ਪ੍ਰੋਜੈਕਟ ਹੈ, ਇਸ ਨੂੰ ਵੀ ਪੂਰਾ ਹੋਣ ਦੇ ਵਿੱਚ 4 ਤੋਂ 6 ਸਾਲ ਦਾ ਸਮਾਂ ਲੱਗ ਜਾਏਗਾ ਘੱਟੋ ਘੱਟ। ਇਸ ਤੋਂ ਬਾਅਦ ਇਹ ਪ੍ਰੋਜੈਕਟ ਸ਼ੁਰੂ ਕਰ ਦਿੱਤਾ ਜਾਏਗਾ। ਇੱਥੇ ਵੀ ਜਿਹੜੀ ਚੜ੍ਹਾਈ ਹੈ ਉਹ 10 ਘੰਟੇ ਤੋਂ ਵੱਧ ਦੀ ਹੁੰਦੀ ਹੈ। 10 ਘੰਟੇ ਤੋਂ ਵੱਧ ਦੀ ਜੋ ਚੜ੍ਹਾਈ ਹੈ ਉਹ ਜਦੋਂ ਇਹ ਰੋਪਵੇ ਪ੍ਰੋਜੈਕਟ ਪੂਰਾ ਹੋਏਗਾ ਤਾਂ ਇਹ ਮੋਟੇ ਤੌਰ ਤੇ 1 ਘੰਟੇ ਦੀ ਇਹ ਵਾਟ ਰਹਿ ਜਾਏਗੀ, ਜਿਸ ਤੋਂ ਬਾਅਦ ਲੋਕ ਜਾ ਕੇ ਉੱਥੇ ਦਰਸ਼ਨ ਕਰ ਸਕਣਗੇ ਤੇ ਫਿਰ ਵਾਪਸ ਆ ਸਕਣਗੇ। ਤਾਂ ਕੇਂਦਰੀ ਕੈਬਨਿਟ ਨੇ ਇਹ ਜੋ ਦੋ ਅਹਿਮ ਫੈਸਲੇ ਲਏ ਨੇ, ਉਸ ਦੇ ਨਾਲ ਜੋ ਹਿੰਦੂ ਭਾਈਚਾਰਾ ਤੇ ਸਿੱਖ ਭਾਈਚਾਰਾ ਉਸ ਨੂੰ ਬਹੁਤ ਹੀ ਰਾਹਤ ਮਿਲੀ ਹੈ, ਕਿਉਂਕਿ ਇਸ ਦੇ ਨਾਲ ਆਉਣ ਵਾਲੇ ਸਾਲਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜੋ ਇਹ ਪਵਿੱਤਰ ਸਥਾਨ ਨੇ ਉਹਨਾਂ ਦੇ ਦਰਸ਼ਨ ਕਰ ਸਕਣਗੇ, ਖਾਸ ਕਰਕੇ ਉਹ ਲੋਕ ਜੋ ਕਿਸੇ ਕਾਰਨ ਕਰਕੇ ਇਹਨਾਂ ਸਥਾਨਾਂ ਤੇ ਨਹੀਂ ਜਾ ਸਕਦੇ ਸੀ। ਤਾਂ ਕੇਂਦਰੀ ਕੈਬਨਿਟ ਦਾ ਇਹ ਜੋ ਫੈਸਲਾ ਹੈ, ਇਹ ਕਰੀਬ 7000 ਕਰੋੜ ਰੁਪਏ ਦਾ ਜੋ ਪ੍ਰੋਜੈਕਟ ਹੈ, ਦੋਨਾਂ ਪ੍ਰੋਜੈਕਟਾਂ ਨੂੰ ਲੈ ਕੇ ਇਸ ਨੂੰ ਪਾਸ ਕੀਤਾ ਗਿਆ, ਮਨਜ਼ੂਰੀ ਦਿੱਤੀ ਗਈ। ਇਸ ਤੋਂ ਬਾਅਦ ਜਦੋਂ ਇਹ ਬਣ ਕੇ ਤਿਆਰ ਹੋਏਗਾ ਤਾਂ ਇਸ ਦੇ ਨਾਲ ਦੋ ਫਾਇਦੇ ਹੋਣਗੇ। ਇੱਕ ਤਾਂ ਜੋ ਸ਼ਰਧਾਲੂਆਂ ਦੀ ਗਿਣਤੀ ਹੈ ਉਹ ਵਧੇਗੀ, ਉਸ ਤੋਂ ਇਲਾਵਾ ਜੋ ਲੋਕ ਜੋ ਟੂਰਿਜ਼ਮ ਦਾ ਖੇਤਰ ਹੈ ਉੱਤਰਾਖੰਡ ਦੇ ਵਿੱਚ ਵੀ ਤੁਹਾਨੂੰ ਪਤਾ ਕਿ ਹਿਮਾਚਲ ਪ੍ਰਦੇਸ਼ ਵਾਂਗ ਟੂਰਿਜ਼ਮ ਜ਼ਿਆਦਾ ਉੱਥੇ ਪ੍ਰਫੁੱਲਤ ਹੈ, ਤਾਂ ਉੱਥੇ ਵੀ ਟੂਰਿਜ਼ਮ ਵਧੇਗਾ। ਨਾਲ ਹੀ ਨਾਲ ਜੋ ਫੁੱਟਫਾਲ ਹੋਏਗਾ, ਜੋ ਗਿਣਤੀ ਹੋਏਗੀ ਸ਼ਰਧਾਲੂਆਂ ਦੀ, ਉਹ ਵੀ ਇਹਨਾਂ ਦੋਹਾਂ ਜੋ ਪਵਿੱਤਰ ਸਥਾਨ ਹੈ ਉਹਨਾਂ ਦੇ ਲਈ ਵਧੇਗੀ।